ਹੋ ਛੱਡ ਕੇ ਮੋਹ ਮਾਇਆ ਰਾਹ ਚੁਣਦੇ ਫਕੀਰੀ ਦਾ, ਇਹਨਾਂ ਦੇ ਪੈਰਾਂ 'ਚ ਭੇਤ ਜੱਗ ਦੀ ਅਮੀਰੀ ਦਾ।
ਆਈ ਧੰਨਵਾਦ ਤੁਹਾਡੇ।
ਮੈਨੂੰ ਅੱਜ ਰਾਤ ਨੂੰ ਹੀ ਪਤਾ ਲੱਗਿਆ ਸੀ। ਬਹੁਤ ਬਾਬਾ ਜੀ ਦੇ ਮੈਂ ਕਿਹਾ ਜ਼ਰੂਰ ਦਰਸ਼ਨ ਕਰਕੇ ਆਉਣੇ।
ਅੱਛਾ ਅੱਛਾ,
ਮੈਂ ਵੀ ਯੋਗਦਾਨ ਪਾਉਣਾ ਚਾਹੁੰਦਾ ਜੀ ਇਸ ਵੱਡੀ ਜੰਗ ਦੇ ਵਿੱਚ।
ਠੀਕ ਹੈ, ਠੀਕ ਹੈ।
ਹਾਂਜੀ
ਹੱਕ ਵੀ ਬਣਦਾ ਤੁਹਾਡਾ ਨਾਲ, ਬਾਬਿਆਂ ਦੇ ਨਾਲ ਪੁਰਾਣੇ ਜੁੜੇ ਜੀ, ਜੁੜੇ ਜੀ, ਅੱਜ ਕਿਹੜੇ ਨਵੇਂ ਆ ਜੀ।
ਹਾਂਜੀ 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 ਹਾਂਜੀ। ਨਹੀਂ, ਥੋੜਾ ਮੋਟਾ ਜੋ ਸੇਵਾ ਹੀ ਹੈ, ਦਿਲ ਜਿਹੜੇ ਹੈਗੇ ਜਿਹੜੇ ਕਰਨਾ ਚਾਹੁੰਦਾ ਜੀ। ਤੇ ਮੈਂ ਇੱਕ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਜੀ ਕਿ ਡੀਜ਼ਲ ਜਿੰਨਾ ਵੀ ਲੋੜ ਹੋਵੇ, ਇੱਕ ਡੀਜ਼ਲ, ਇੱਕ ਮਿੰਟ, ਇੱਕ ਮਿੰਟ, ਇੱਕ ਡੀਜ਼ਲ ਦੀ, ਇੱਕ ਟਰੈਕਟਰਾਂ ਦੀ ਜੇ ਲੋੜ ਪਏ, ਟਰੈਕਟਰ 2 ਮਹੀਨੇ ਆ।
ਠੀਕ ਹੈ।
ਹੁਣ ਅਸੀਂ ਕੀ ਕੀਤਾ ਜੀ, ਲਗਾਈ ਅੰਮ੍ਰਿਤ ਕੱਲ੍ਹ ਅਸੀਂ ਤਕਰੀਬਨ 500 ਟਰੱਕ ਇਕੱਠਾ ਕਰ ਲਏ, 500 ਟਰੱਕ ਤੂੜੀ ਦਾ ਇਕੱਠਾ ਕਰ ਲਿਆ, 100 ਵੀ ਮੋਟਰ ਕਰ ਲਈ, 30,000 ਕੁਇੰਟਲ ਕਣਕ ਕਰ ਲਈ। ਉਹ ਇੱਕ ਤਾਂ ਗਰੀਬਾਂ ਵਾਸਤੇ, ਇੱਕ ਅਸੀਂ ਬੀ ਵਾਸਤੇ ਮੈਂ ਸਾਰੀ ਇਕੱਠੀ ਕਰਾ ਲਈ। ਫਿਰ ਜਦੋਂ ਪਾਣੀ ਥੱਲੇ ਜਾਊਗਾ ਜੀ, ਤੇ ਫਿਰ ਡੀਜ਼ਲ 10 ਲੱਖ ਲੀਟਰ ਟਾਈਮ ਲੈ ਕੇ 10 ਲੱਖ ਲੀਟਰ ਜਿੱਥੇ ਜਿੱਥੇ ਕਿਸਾਨ ਨੂੰ ਲੋੜ ਹੈ ਸੇਵਾ ਕਰਾਂਗੇ। ਤੇ ਆਪ ਜੀ ਜਿਵੇਂ ਆਪ ਜੀ ਕਹੋ, ਹਾਂ ਹਾਂ, ਬਹੁਤ ਲੋੜ ਹੈ, ਬਹੁਤ ਲੋੜ ਹੈ ਜੀ, ਬਹੁਤ।
ਅਸੀਂ ਪਿਛਲੇ ਸਾਲ ਅਸੀਂ ਪੱਧਰੀਆਂ ਕੀਤੀਆਂ ਤੁਸੀਂ ਦੱਸ
50-50 ਟਰੈਕਟਰ ਚੱਲਦੇ ਨੇ।
ਨਹੀਂ, ਮੈਂ ਉਹੀ ਕਹਾਂ ਜੀ, ਟਰੈਕਟਰ ਵੀ ਅਸੀਂ ਆਪ ਜੀ ਜੇ ਆਪ ਜੀ ਆਦੇਸ਼ ਦੇਣ, ਅਸੀਂ ਉੱਥੋਂ ਭੇਜ ਦਾਂਗੇ ਜੀ। ਪੰਜਾਬ ਦੂਜੇ ਸਾਰੇ ਜਿੱਥੇ ਕਿਹੜੇ ਹਲਕੇ 'ਚ ਪ੍ਰੋਬਲਮ ਨਹੀਂ ਨਾ, ਆਪ ਜੀ ਜਿੱਥੇ ਵੀ ਕੋਈ ਸਾਡੀ ਲੋੜ ਪਏ ਨਾ ਜੀ ਸਾਧਨਾਂ ਦੀ ਤੇ ਡੀਜ਼ਲ ਦੀ ਜਾਂ ਕਿਤੇ, ਆਪ ਜੀ ਆਦੇਸ਼ ਕਰਦੇ ਤੇ ਮੈਂ ਨਾਲ ਦੇ ਨਾਲ ਉੱਥੋਂ ਪਹੁੰਚਾ ਦੂੰਗਾ।